ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਆਪਾਂ ਸਾਹਿਬਾ ਬ੍ਰਾਂਡ ਦੇ ਕੱਪੜੇ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਜਿਹੜੇ ਕੱਲ ਵੀਡੀਓ ਪਾਈ ਸੀ ਆਪਾਂ ਨੇ ਜੀ, ਉਹਦੇ ਨਾਲ ਵਰਕ ਵਾਲੇ ਸਟਾਲ ਸੀ, ਕੱਪੜਾ ਸੇਮ ਹੈ ਸਾਹਿਬਾ ਦਾ। ਤੇ ਇਹ ਸਟਾਲ ਜੀ ਵੈਲਵਟ ਦੇ ਹੈ, ਇਹ ਡਿਜ਼ਾਈਨਰ ਹੈ। ਤੇ ਜਿਹੜਾ ਇਹਦੇ ਵਿੱਚ ਕੰਮ ਹੈ, ਮੈਂ ਤੁਹਾਨੂੰ ਇੱਕ ਸੂਟ ਤੇ ਸਮਝਾ ਦਿੰਦੀ ਹਾਂ।
ਇਹ ਵੀ ਵਰਕ ਹੈਗਾ।
ਇਹ ਸੀਕੁਐਂਸ ਵਰਕ ਹੈ ਜੀ, ਵਿੱਚ ਬੁਣਤੀ ਦੇ ਹੈ, ਇਹ ਛਾਪਾ ਜਾਂ ਕੁਛ ਨਹੀਂ ਹੈਗਾ। ਆਹ ਦੇਖੋ, ਇਹ ਪਾਰਟੀ ਵੀਅਰ ਸੂਟ ਆ, ਸ਼ਾਈਨਿੰਗ ਆ ਰਹੀ ਹੈ।
ਹਾਂਜੀ।
ਦੱਸ ਦੇ ਚਿੱਬਿਆ ਜਿਹਾ।
ਹੂੰ।
ਕਿਆ ਐਂ ਕਰ ਹੁੰਦੀ ਹੈ।
ਸਾਈਨਿੰਗ ਆ ਰਹੀ ਹੈ ਅੰਮੀ ਜੀ, ਸਾਈਨਿੰਗ ਆ ਰਹੀ ਹੈ। ਨਹੀਂ, ਉਹੀ ਪਤਾ ਲੱਗੀ ਜਾਂਦਾ ਨਾ, ਸਾਈਨਿੰਗ ਬਹੁਤ ਹੈ ਨਾ।
ਆ ਇਹਦੀ ਬਾਟਮ ਹੈ ਜੀ, ਪਸ਼ਮੀਨੇ ਦੇ ਗਰਮ ਸਰਦੀਆਂ ਵਾਲੇ ਸੂਟ ਆ ਜੀ, ਨਾਲ ਆ ਗਏ ਵੈਲਵਟ ਦੇ ਸਟਾਲ, ਜਿਹੜੇ ਅਸੀਂ ਦੂਜੇ ਮੇਜ਼ ਤੇ ਖੜ ਕੇ ਵੀਡੀਓ ਬਣਾਉਂਦੇ ਸੀ ਜੀ।
ਆਹ ਦੇਖੋ ਜੀ, ਥੱਲੇ ਬਾਟਮ ਇਹਦੀ ਆ।
ਦੂਜੇ ਮੇਜ਼ ਤੇ ਅਸੀਂ ਖੜ ਕੇ ਵੀਡੀਓ ਬਣਾਉਣ ਲੱਗ ਗਏ ਜੀ, ਮੇਰਾ ਕੱਦ ਛੋਟਾ, ਬਾਹਾਂ ਦੁਖਣ ਲੱਗ ਗਈਆਂ। ਮੈਂ ਕਿਹਾ ਮੈਂ ਤਾਂ ਛੋਟੇ ਮੇਜ਼ ਦੀ ਬਣਾ ਲੂੰ।
ਆ ਸਟਾਲ ਇਹਦਾ ਨਾ।
ਇਹ ਸੌਲਾ ਵਰਗੀ ਹੈ ਨਾ, ਇਹ ਸੌਲਾ ਨਾ ਸਟਾਲ ਆ ਵਿਚਾਲਾ 2.5 2.5 ਮੀਟਰ ਦੇ ਆ ਜੀ ਪੂਰੇ ਸਾਹਿਬਾਂ ਦੇ।
ਹੈਵੀ ਆ।
ਇਹਦੇ ਵਿੱਚ ਡਿਜ਼ਾਈਨ ਹੈ ਜੀ।
ਇਹ ਡਿਜ਼ਾਈਨ ਆ, ਵਰਕ ਨਹੀਂ ਹੈਗਾ।
ਹਾਂਜੀ, ਵੈਲਵਟ ਦੇ ਨਾਲ ਸੌਲ ਲੱਗੇ ਹੋਏ ਆ ਜੀ। ਤੇ ਜਿਹੜਾ ਸੂਟ ਹੈ ਜੀ, ਇਹ ਸ਼ਾਈਨਿੰਗ ਦੇ ਵਿੱਚ ਹੈ।
ਕਲਰ ਜੀ ਦੋਨਾਂ ਆਹ ਚੀਜ਼ਾਂ ਦਾ ਸੇਮ ਆ ਜੀ, ਕਰਨ ਕੀ ਸਾਈਨਿੰਗ ਕਰਕੇ ਥੋੜਾ ਕਲਰ ਚੇਂਜ ਜਿਹਾ ਦਿਖਾਈ ਜਾਂਦਾ ਤੁਹਾਨੂੰ ਜੀ। ਕਲਰ ਉਹਦੇ ਨਾਲ ਸੇਮ ਹੀ ਆ ਬਾਟਮ ਨਾਲ।
ਲੈ ਭਾਈ, ਤੂੰ ਫੜ ਕੇ ਫੋਟੋ ਤਾਂ ਦਿਖਾ ਦਿਆ ਕਰ, ਇੰਨਾ ਕੰਮ ਤਾਂ ਕਰ ਲਿਆ ਕਰ। ਇਹ ਪਹਿਲੇ ਕਲਰ ਦੀ ਫੋਟੋ ਹੈ ਜੀ, ਦੂਜੇ ਦੀ ਆਪਾਂ ਤੁਹਾਨੂੰ ਬਾਅਦ ਚ ਦਿਖਾਉਣੇ ਆ।
ਆਹ ਦੇਖੋ, ਇੱਕ ਮਾਡਲ ਦੀ ਰੇਲ ਬਣਾ ਰੱਖੀ ਆ।
ਇਹ ਪਾਰਟੀ ਵੀਅਰ ਸੂਟ ਹੈ ਜੀ।
ਆਹ ਦੇਖੋ ਜੀ, ਇੱਧਰ ਥੋੜਾ ਜਿਹਾ ਉਹ ਪੈਂਦਾ।
ਬਾਹਰ ਦਾ ਤੇ ਜੇ ਕੋਈ ਰੰਗ ਦਾ ਫਰਕ ਆ ਰਿਹਾ।
ਆਹ ਦੇਖੋ, ਇੱਕ ਨਾਲ ਇਹ ਸਾਡਾ ਵਰਕ ਕੀਤਾ ਹੋਇਆ ਸੂਟ 'ਚ ਜੀ।
ਇਹਦੇ ਡਿਜ਼ਾਈਨ ਦਾ ਫਰਕ ਆ ਹਨਾ, ਵਰਕ ਨਹੀਂ ਵੇ ਭਰਾਵਾ, ਇਹਨੂੰ ਸੀਕੁਐਂਸ ਕਹਿੰਦੇ, ਫਿਰ ਆਪਣੇ ਤੇ ਟਿੱਪਣੀ ਆਉਣ ਲੱਗ ਜੂ।
ਆਹ ਸੀਕੁਐਂਸ, ਹਾਂ।
ਇਹਨੂੰ ਸੀਕੁਐਂਸ ਕਹਿੰਦੇ ਆ। ਇਹ ਆ ਗਏ ਜੀ ਸਾਹਿਬਾ ਬ੍ਰਾਂਡ ਦੇ ਕੱਪੜੇ।
ਸੌਫਟ।
ਤੁਹਾਡੇ ਲਈ ਮੈਂ ਤੇ ਦੀਪੂ ਹਾਜ਼ਰਾਂ ਲੈ ਕੇ ਸਾਹਿਬਾ ਬ੍ਰਾਂਡ ਦੇ ਕੱਪੜੇ। ਇਹ ਆ ਗਿਆ ਜੀ ਵਾਈਨ ਕਲਰ ਵਿਦ ਇਹਦੇ ਵਿੱਚ ਸ਼ਾਈਨਿੰਗ ਹੈ ਜੀ।
ਆਹ ਦੇਖੋ,
ਆ ਦੇਖੋ, ਇਹ ਪਾਰਟੀ ਵੀਅਰ ਸੂਟ ਆ, ਵਿਆਹ ਸ਼ਾਦੀ 'ਚ ਵੀ ਪਾ ਸਕਦੇ ਹੋ। ਨਾਲ ਆ ਗਈਆਂ ਪਸ਼ਮੀਨੀਆਂ ਸਲਵਾਰਾਂ, ਨਾਲੇ ਤਾਂ ਟੌਰ ਦੀ ਟੌਰ, ਨਾਲੇ ਤੁਹਾਨੂੰ ਪਾਲਾ ਨਹੀਂ ਲੱਗੂਗਾ।
ਵਰਕ ਵੀ ਪਸ਼ਮੀਨੇ ਦੀ ਹੈ ਨਾ ਵੀ ਇਹ।
ਨਾਲੇ ਤੁਹਾਨੂੰ ਪਾਲਾ ਨਹੀਂ ਲੱਗੂਗਾ, ਨਾਲੇ ਟੌਰ ਦੀ ਟੌਰ।
ਬਹੁਤ ਹੈਵੀ ਸਟਾਲ ਹੈ ਇਹ।
ਹਾਂ, ਸਟਾਲ ਆ ਗਏ ਸਾਰੇ ਇਹਨਾਂ ਦੇ ਵੈਲਵਟ ਦੇ ਪਿਓਰ ਦੇ ਸਟਾਲ ਹੈ ਸਾਹਿਬਾ ਬ੍ਰਾਂਡ ਦੇ। ਆਹ ਦੇਖੋ ਜੀ, ਐਸੀਆਂ ਚੀਜ਼ਾਂ ਤੁਹਾਨੂੰ ਕਿਤੇ ਨਹੀਂ ਮਿਲਣਗੀਆਂ। ਕਿਤਨੀ ਪਿਆਰੀ, ਕਿਤਨੀ ਅੱਛੀ ਚੀਜ਼ ਹੈ।
ਫਰਕ ਆ ਡਿਜ਼ਾਈਨਿੰਗ 'ਚ, ਹਾਂ।
ਡਿਜ਼ਾਈਨਾਂ 'ਚ ਫਰਕ ਆ।
ਉਹਦੇ ਗਲਾਫ ਸੀਗਾ ਇਹਦੇ।
ਆਹ ਨਾ ਦੀਪੂ ਦੀ ਫੋਟੋ ਦਿਖਾ ਦਿਆ ਕਰ ਪੁੱਤ ਤੂੰ, ਹੋਰ ਤਾਂ ਕਾਹੇ ਜੋਗਰਾ ਹੈ ਨਹੀਂ, ਫੋਟੋ ਤਾਂ ਦਿਖਾ ਦਿਆ ਕਰ।
ਇੱਕ ਮਾਡਲ ਦੀ ਰੇਲ ਬਣਾ ਰੱਖੀ ਇਹਨਾਂ ਨੇ ਤਾਂ।
ਤੈਨੂੰ ਕੀ ਤਕਲੀਫ ਆ? ਅਗਲੇ ਨੇ ਰੇਲ ਬਣਾਈ ਆ। ਆਹ ਕਿਹੜਾ ਹੈਗਾ ਦੀਪੂ? ਮਈ ਕਲਰ ਹੈ ਹਨਾ।
ਸੁਰਮਾ ਕਲਰ ਜਾਂਦੀ ਨਹੀਂ।
ਹਾਏ, ਕਿੰਨਾ ਸੋਹਣਾ ਕਲਰ ਹੈ, ਸੁਰਮੀ ਰੰਗਾ ਜਿਹਾ ਹਨਾ। ਇਹ ਸੁਰਮੀ ਰੰਗਾ ਹੈ, ਸੁਰਮੀ ਰੰਗਾ ਦੀਪੂ, ਮਾਊਸ ਜਿਹਾ ਲਾ ਲਓ ਜਾਂ ਸੁਰਮੀ ਰੰਗਾ।
ਹੂੰ, ਨਿਊ ਨਿਊ।
ਇਹਦਾ ਡਿਜ਼ਾਈਨ ਫਰਕ ਆ ਓਏ, ਸਾਰਿਆਂ ਦੇ ਡਿਜ਼ਾਈਨ 'ਚ ਫਰਕ ਆ ਰਿਹਾ ਹਨਾ।
ਹਾਂ, ਤੁਹਾਨੂੰ ਦੱਸੀ ਨਾ ਫਰਕ ਆ ਡਿਜ਼ਾਈਨ। ਹੂੰ।
ਇਧਰੋਂ ਆ ਗਿਆ ਇਹ। ਇਹ ਹੈ ਜੀ ਸਾਹਿਬਾ ਬ੍ਰਾਂਡ ਦੇ, ਇਹਨਾਂ 'ਚ ਵਜਨ ਹੈ ਨਹੀਂ ਪਰ ਬਹੁਤ ਨਿੱਘੇ ਤੇ ਗਰਮ ਸੂਟ ਹੈ ਜੀ। ਆਹ ਦੇਖੋ, ਇਹ ਆ ਗਿਆ ਸੁਰਮੇ ਰੰਗਾ ਕਲਰ, ਇਹਨਾਂ 'ਚ ਸ਼ਾਈਨਿੰਗ ਹੈ ਜੀ। ਇਹ ਪਾਰਟੀ ਵੀਅਰ ਸੂਟ ਹੈ ਜੀ, ਪਸ਼ਮੀਨੇ ਦੇ, ਨਾਲੇ ਤੁਹਾਨੂੰ ਠੰਡ ਨਹੀਂ ਲੱਗੂਗੀ, ਨਾਲੇ ਪਾਏ ਸੋਹਣੇ ਲੱਗਣਗੇ। ਪਾਰਟੀ ਵੀਅਰ ਸੂਟ ਸਾਡੇ ਤੋਂ ਖਰੀਦੋ ਜੀ, ਸਾਡੇ ਤੋਂ ਖਰੀਦੋ। ਪੂਰੇ 2.5 2.5 ਮੀਟਰ ਦੇ ਵੈਲਵਟ ਦੇ ਸਟਾਲ, ਸੌਲ ਹੈ ਜੀ, ਸਟਾਲ ਨਹੀਂ ਹੈਗਾ, ਸਟਾਲ ਤਾਂ ਛੋਟੇ ਛੋਟੇ ਹੁੰਦੇ ਆ, ਸੌਲ ਹੈ ਤਾਂ।
ਪਰ ਮੈਂ ਪਹਿਲਾਂ ਸੌਲ ਲੱਗਿਆ ਸੀ, ਉਦੋਂ ਕਿਹਾ ਸੀ ਸਟਾਲ ਆ।
ਆ ਦਿਖਾ ਦੇ ਤੂੰ, ਤੂੰ ਮੇਰੇ ਨਾਲ ਜਿਰਿਆ ਨਾ ਕਰਿਆ ਕਰ, ਤੂੰ ਕੰਮ ਕਰਿਆ ਕਰ।
ਦੋ ਕੋਲੇ ਚਾਹ ਦੀ ਪੀ ਕੇ ਹਜੇ ਵੀ ਸੁਸਤੀ ਚੜ੍ਹੀ ਪਈ ਆ।
ਦੀਪੂ ਵਾਈਨ ਕਲਰ ਫਿਰ ਤਾਂ ਖੁੱਲ ਗਏ ਕਿ ਮੈਨੂੰ ਫਰਕ ਹੈ।
ਫਰਕ ਆ ਸਾਰਿਆਂ ਦਾ, ਇਹ ਅਲੱਗ ਅਲੱਗ ਕਲਰ ਆ।
ਅੱਛਾ, ਇਹ ਹੋਰ ਕਲਰ ਹੈ ਨਾ, ਉਹ ਵਾਈਨ ਜਿਹਾ, ਇਹ ਕਾਫੀ ਹੈ,
ਹਾਂ, ਕਾਫੀ ਆ, ਤੁਹਾਨੂੰ ਦੱਸੀ ਨਾ ਕਲਰ ਕਿਹਦਾ ਮੈਚ ਨਹੀਂ ਹੈਗਾ।
ਕਾਫੀ ਕਾਫੀ। ਲਓ ਜੀ, ਅਸੀਂ ਆ ਗਏ ਤੁਹਾਡੇ ਲਈ ਲੈ ਕੇ ਨਿੱਘੇ ਨਿੱਘੇ ਸੂਟ ਸਾਹਿਬਾ ਬ੍ਰਾਂਡ ਦੇ। ਦੀਪੂ, ਇੱਕ ਦੇ ਵਿੱਚ ਦੀ ਫੋਟੋ ਦੋ ਖਿੱਚਣੀਆਂ ਤੂੰ।
ਚਲ ਮੈਂ ਇਹ ਖਿੱਚਦਾ ਪਹਿਲਾਂ।
ਆ ਲਓ ਜੀ,
ਡਿਜ਼ਾਈਨ ਸਾਰਿਆਂ ਦਾ ਅਲੱਗ ਅਲੱਗ ਆ ਨਾ।
ਆ ਲਓ ਜੀ, ਸ਼ਾਈਨਿੰਗ ਹੈ ਜੀ ਸੂਟ 'ਚ, ਪਾਰਟੀ ਵੀਅਰ ਸੂਟ ਹੈ ਜੀ, ਪਿਓਰ ਪਸ਼ਮੀਨਾ। ਇਹ ਪਸ਼ਮੀਨੇ 'ਚ ਵਜਨ ਨਹੀਂ ਹੁੰਦਾ ਜੀ।
ਕਲਰ ਬਹੁਤ ਤਕੜਾ ਨਾ।
ਨਾਲ ਦੀ ਸਲਵਾਰ ਹੈ, ਨਾਲ ਦਾ ਕਾਫੀ ਸੌਲ ਹੈ, ਸੌਲ ਸਾਰੇ ਵੈਲਵਟ ਦੇ ਹੋਣਗੇ ਜੀ।
ਪਹਿਲਾਂ ਮੈਂ ਸੌਲ ਕਿਹਾ ਜਦੋਂ ਕਹਿੰਦਾ ਸਟਾਲ ਆ, ਮੈਂ ਸੋਚੀ ਨਾ ਮੈਂ ਸਟਾਲ
ਜੁਰਮਾਨਾ ਲਾਉਣਾ ਫਿਰ ਤੂੰ ਮੈਨੂੰ।
500 ਰੁਪਈਏ ਦਾ।
ਆ ਲਓ ਜੀ, ਕਾਫੀ ਕਲਰ। ਰਿੰਕੂ ਜਾਂ ਬਾਹਰ ਕੇ ਦੇਖ ਕੇ ਸਾਡੀ ਵੀਡੀਓ ਵਿਚਾਲੇ ਆ। ਇਹ ਸੀ ਜੀ ਕਾਫੀ ਸ਼ੇਡ ਦੀ ਫੋਟੋ ਕਿੱਥੇ ਧਰਤੀ ਮੈਂ?
ਆ ਜਾਓ ਜੀ। ਤੇਰੇ ਹੁਣ ਤਾਂ ਹੱਥ ਕੋਲ ਤਾਂ ਪਈ ਸੀ ਦੀ
ਉੱਡ ਗਈ ਫਿਰ, ਚੱਲ।
ਉੱਡ ਗਈ ਹੁਣ, ਚਲ ਕੋਈ ਨਾ ਹੱਡ ਪਰੇ।
ਆਹ ਸੀ ਜੀ, ਆਹ ਕਲਰ ਹੈ। ਹਾਂ,
ਕਿੱਥੇ ਵਿੱਕੀ ਬੈਠੀ ਹੈ? ਵੀਡੀਓ ਬਣਾਈ ਜਾਂਦੇ ਨੇ।
ਆ ਲਓ ਜੀ।
ਹੋਰ ਕਿਵੇਂ, ਠੀਕ ਹੋ?
ਹਾਂਜੀ ਵਧੀਆ ਜੀ।
ਤੇ ਆਪਣੇ ਪਾਠ ਦਾ ਭੋਗ ਹੈ ਪਰਸੋਂ, ਪਹੁੰਚਿਓ ਚੰਗਾ।
ਹਾਂਜੀ ਜ਼ਰੂਰ।
ਮੰਗਲਵਾਰ ਨੂੰ।
ਠੀਕ ਹੈ, ਚਾਹ ਬਣਾਈਏ?
ਬਸ।
ਠੀਕ ਹੈ ਜੀ।
ਆਹ ਸਕਾਈ ਬਲੂ,
ਇਹ ਆ ਗਿਆ ਜੀ, ਇਹਨੂੰ ਵਾਈਨ ਨਹੀਂ ਪਤਾ ਨਹੀਂ, ਵਾਈਨ ਦਾ ਕਲਰ ਪਤਾ ਨਹੀਂ ਕੀ ਕਹਿੰਦੇ, ਮੈਨੂੰ ਤਾਂ ਭਰਾਵਾ।
ਬਲੂ ਟਾਈਪ ਜੇ ਆ, ਪਤਾ ਨਹੀਂ ਇਹ ਬਲੂ ਜਿਹੇ ਸਾਈਡ ਚ ਹੈ,
ਬਲੂ ਵਾਈਨ ਜਿਹਾ ਜੀ, ਦੇਖ ਰੰਗ ਤੁਸੀਂ ਆਪ ਹੀ ਦੇਖ ਲਿਓ ਮਗਰੋਂ ਕਿਤੇ।
ਹੋਰ ਹੀ ਕਲਰ ਹੈ ਇਹ।
ਹਾਂ, ਆਹ ਦੇਖੋ ਜੀ,
ਜਿਵੇਂ ਆਪਾਂ ਰਾਇਲ ਕਲਰ ਨਹੀਂ, ਰਾਇਲ ਕਲਰ ਨੂੰ ਡਾਰਕ ਜਿਹਾ ਕਰਨਾ।
ਆਹ ਦੇਖੋ ਜੀ, ਕੀ ਕਲਰ ਕਹਿੰਦੇ, ਬਾਕੀ ਤੁਹਾਨੂੰ ਪਤਾ ਹੋਊ ਜੀ।
ਵਿੱਚ ਇਹਨੂੰ ਮੋਰ ਪੰਛੀ ਕਹਿੰਦੇ ਰਹਿੰਦੇ ਆ।
ਇਹਨੂੰ ਵਾਈਨ ਕਹਿੰਦੇ ਹੋ ਕਿ ਕੀ ਕਹਿੰਦੇ ਹੋ, ਮੈਨੂੰ ਤਾਂ ਨਹੀਂ ਪਤਾ।
ਆਹ ਸੇਮ ਕਲਰ ਦੇਖ ਲਓ ਜੀ, ਕਿਹੜਾ ਕਲਰ ਹੈ ਜੀ।
ਕੋਈ ਇਹਨੂੰ ਮੋਰ ਪੱਖੀਆਂ ਕਹਿ ਜਾਂਦਾ ਜੀ। ਇਹ 'ਚ ਸ਼ਾਈਨਿੰਗ ਹੈ ਜੀ, ਇਹ ਪਾਰਟੀ ਵੀਅਰ ਹੈ ਜੀ, ਸਾਹਿਬਾ ਬ੍ਰਾਂਡ ਦੇ ਸੂਟ ਹੈ ਜੀ। ਅਸੀਂ ਪਹਿਲੀ ਵਾਰੀ ਵਿਚਾਰੇ ਬ੍ਰਾਂਡ ਦੇ ਸੂਟ ਲਿਆਉਣ ਲੱਗੇ ਆ ਮਾਂ ਪੁੱਤ। ਸਲਵਾਰਾਂ ਦੇ ਨਾਲ ਦੀਆਂ ਹੋਣਗੀਆਂ ਪਲੇਨ।
ਇਹਦੀ ਖਿੱਚਾਂ ਫੋਟੋ ਇੱਕ
ਖਿੱਚ ਲਾ, ਸ਼ਾਲ ਦੀ ਨਾਲ ਖਿੱਚੀ ਨਾ। ਆਹ ਲਓ ਜੀ, ਬਹੁਤ ਸੋਹਣੇ ਇਹਨਾਂ ਦੇ ਵੈਲਵਟ ਦੇ ਸ਼ਾਲ ਆ ਜੀ। ਆਹ ਲਓ,
ਆ ਦੇਖੋ,
ਖਿੱਚਦੀ। ਆਹ ਇਹਦੀ ਫੋਟੋ ਆ ਭਾਈ।
ਬਲੈਕ।
ਇਹ ਆ ਗਿਆ ਬਲੈਕ ਕਲਰ ਕਾ। ਕਿੱਡੀਆਂ ਸੋਹਣੀਆਂ ਚੀਜ਼ਾਂ ਬਣਾਉਂਦੇ ਆ ਕੱਪੜੇ ਵਾਲੇ ਵੀ, ਕਮਾਲ ਆ ਹਨਾ। ਜ਼ਿੰਦਗੀ
ਤਾਂ ਹੀ ਤਾਂ ਵਿਚਾਰੇ ਗੰਜੇ ਹੋਏ ਵੇ ਹੁੰਦੇ ਸਾਰਾ ਦਿਮਾਗ ਤਾਂ।
'ਚ ਕੱਪੜੇ ਨਹੀਂ ਸੀ ਇਹੋ ਜਿਹੇ ਦੇਖੇ, ਕੱਪੜੇ ਦਾ ਕੰਮ ਕਰ ਲਿਆ, ਚੱਲ ਕੱਪੜੇ ਦਾ ਦੇਖਣ ਲੱਗ ਗਏ ਵੀ ਮਹਿੰਗੇ ਸਸਤੇ ਨੇ।
ਆਪਾਂ ਕਹਿੰਦੇ ਨੇ ਕਿ ਗੰਜੇ ਬੰਦੇ ਕੋਲ ਐਵੇਂ ਗੱਡੀ ਆਇਆ ਗੱਡੀ ਆ, ਸਾਰਾ ਦਿਮਾਗ ਤਾਂ ਵਿਚਾਰੇ ਦਾ ਇੱਧਰ ਲੱਗ ਜਾਂਦਾ।
ਆਹ ਦੇਖੋ ਜੀ, ਇਹ ਹੈ ਜੀ ਬਲੈਕ ਕਲਰ ਦਾ, ਕਿਤਨਾ ਪਿਆਰਾ ਹੈ। ਰਿੰਕੂ, ਤੂੰ ਤਾਂ ਨਹੀਂ ਲੈਣਾ ਬਲੈਕ ਕਲਰ ਦਾ? ਆਹ ਦੇਖੋ ਜੀ, ਸ਼ਾਈਨਿੰਗ ਪਾਰਟੀ ਵੀਅਰ ਸੂਟ ਹੈ, ਪਸ਼ਮੀਨਾ ਸੂਟ ਹੈ ਜੀ। ਆ ਲਓ ਜੀ, ਨਾਲ ਵੈਲਵਟ ਦਾ ਸਟਾ ਸੌਲ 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 ਸੌਲ।
ਜਿਹੜਾ ਅਗਲਾ ਉਹਦਾ ਸੀਕੁਐਂਸ ਡਿਫਰੈਂਟ ਲੱਗ ਰਿਹਾ ਨਾ।
ਮੈਂ ਦੀ ਬੁੱਕ ਤਾਂ ਕਾਲੇ ਦੀ ਵੀ ਖਿੱਚਣੀ ਹੈ ਨਾ।
ਖਿੱਚਤੀ ਮੈਂ।
ਕਾਲੇ ਆ ਲਓ ਜੀ, ਆਹ ਕਾਲੇ ਦੀ ਫੋਟੋ ਆ ਭਾਈ। ਹਾਏ, ਆ ਕਿੱਡਾ ਪਿਆਰਾ ਕਲਰ ਆ ਦੀਪੂ।
ਇਹ 'ਚ ਕਲਰ ਸਾਰੇ ਪਿਆਰੇ ਆ, ਤੁਹਾਨੂੰ ਦੱਸੀ ਨਾ, ਡਿਫਰੈਂਟ ਜਿਹੇ ਕਲਰ ਆ ਇਹ 'ਚ।
ਆ ਹੋਰ ਹੀ ਹੈ ਹਨਾ। ਇਹ ਤਾਂ ਹੁਣ ਮੈਂ ਸਿੱਖ ਗਈ। ਇੱਕ ਭੈਣ ਨੇ ਮੈਨੂੰ ਦੱਸਿਆ ਸੀ, ਕਹਿੰਦੀ ਇਹਨੂੰ ਮਿਲਟਰੀ ਕਲਰ ਕਹਿ ਦਿਆ ਕਰ।
ਮਿਲਟਰੀ।
ਮਿਲਟਰੀ, ਮਿਲਟਰੀ, ਮਿਲਟਰੀ ਹੁੰਦੀ ਹੈ ਕਿ ਮਿਲਟਰੀ?
ਮਿਲਟਰੀ, 1300 ਦਾ ਸੂਟ।
ਉਹ ਸੂਟ ਦਾ ਪਰ ਰੇਟ ਦੱਸੀ ਨਹੀਂ।
ਆਹ ਦੇਖ ਤੇ ਮੈਂ ਇਹਦੇ ਲਿਖੇ ਹੋਏ ਆ ਨਾ, ਫੋਟੋਆਂ ਦੀ ਲਿਖੇ ਹੋਏ ਰੇਟ ਇਹਨਾਂ ਦੇ।
ਆਹ ਦੇਖੋ ਜੀ, ਇਹ ਬੱਲੇ ਹੀ ਸੋਹਣਾ, ਹੋਰ ਹੀ ਫੌਜੀ ਕਲਰ ਜਾਂ ਮਿਲਟਰੀ ਕਲਰ ਜਿਹਾ ਲੈ ਲਓ ਜੀ, ਬੜਾ ਹੀ ਸੋਹਣਾ ਕਲਰ ਹੈ। ਆ ਲਓ ਜੀ, ਸ਼ਾਈਨਿੰਗ ਆ ਸਾਰਿਆਂ 'ਚ। ਓਨਲੀ 1300-1300 ਚ ਜੀ ਜਿਹੜੇ ਚੱਲ ਰਹੇ ਆ, ਮੈਂ ਰੇਟ ਦੱਸਣਾ ਭੁੱਲ ਗਈ। ਆ ਲਓ ਜੀ, ਪਿਓਰ ਪਸ਼ਮੀਨੇ ਦੀਆਂ ਸਾਹਿਬਾਂ ਬ੍ਰਾਂਡ ਦੇ ਆ ਵੀਰੇ, ਪਾ ਲਓ ਪਾ ਲਓ। ਇਹੀ ਸੂਟ ਤੁਹਾਨੂੰ ਘੱਟੋ ਘੱਟ 1800-1900 ਦਾ ਮਿਲੂਗਾ, ਅਸੀਂ ਦੇ ਰਹੇ ਹਾਂ 1300 ਚ, ਸਿਰਫ 1300 ਚ, ਨਾਲ ਬਿੱਲ ਵੱਟ ਦੇ 100।
ਮਾਰਕੀਟ ਜਿਹੜਾ ਤਾਂ ਲੱਗਿਆ ਹੋਇਆ ਜੀ, ਉਹ ਸੀ ਮਾਰਕੀਟ ਰੇਟ ਲਿਖਿਆ ਹੋਇਆ ਉੱਤੇ, ਥੱਲੇ ਆਪਣਾ ਰੇਟ ਆ।
ਮਾਰਕੀਟ ਰੇਟ ਹੈ ਇਹਦਾ 1800 ਤੇ ਆਪਾਂ ਦੇ ਰਹੇ ਹਾਂ ਤੁਹਾਨੂੰ ਸਿਰਫ 1300 ਦਾ। ਆ ਲਓ ਜੀ, ਆ ਇਹਦੀ ਫੋਟੋ ਹੈ ਜੀ। ਆ ਗਿਆ ਜੀ ਮਹਿਰੂਨ ਕਲਰ। ਹੁਣ ਮਹਿਰੂਨ ਕਲਰ ਇੱਕ ਆ ਤੇ ਮਹਿਰੂਨ ਨੂੰ ਮੰਗਣੀਆਂ ਭੈਣਾਂ ਵਾਲੀਆਂ।
ਜਿਵੇਂ ਹੁਣ ਵਿਆਹ ਸ਼ਾਦੀ ਦਾ ਸੀਜ਼ਨ ਚੱਲੀ ਜਾਂਦਾ ਨਾ, ਸਭ ਤੋਂ ਜ਼ਿਆਦਾ ਡਿਮਾਂਡਿੰਗ ਰਹਿਣਾ।
ਸ਼ਾਈਨਿੰਗ ਹੈ ਜੀ ਕੱਪੜੇ 'ਚ, ਬਹੁਤ ਪਿਆਰੀ ਸ਼ਾਈਨਿੰਗ ਹੈ, ਨਿਊ ਡਿਜ਼ਾਈਨ।
ਤਾਂ ਕੱਪੜਾ ਬਹੁਤ ਜ਼ਿਆਦਾ ਸੌਫਟ ਆ ਜੀ।
ਆ ਦੇਖੋ ਜੀ, ਦੀਪੂ ਹੁਣ ਦਿਖਾਈ। ਆ ਦੇਖੋ ਜੀ, ਸ਼ਾਈਨਿੰਗ ਦੇ ਰਿਹਾ ਕੱਪੜਾ। ਪਾਰਟੀ ਵੀਅਰ ਸੂਟ ਹੈ ਜੀ, ਇਹਨੂੰ ਤੁਸੀਂ ਬਾਅਦ ਚ ਘਰੇ ਵੀ ਪਾ ਲਓਗੇ ਤਾਂ ਬਹੁਤ ਸੋਹਣੀ ਚੀਜ਼ ਹੈ, ਨਹੀਂ ਹੈਗਾ ਵੀ ਹੈਵੀ ਲੱਗੂ ਤੁਹਾਨੂੰ, ਕਿਉਂਕਿ ਇਹ 'ਚ weight ਘੱਟ ਹੈ, ਪਾਉਣ 'ਚ ਇਹ ਗਰਮ ਹੈ ਤੇ ਤੁਸੀਂ ਬਾਅਦ 'ਚ ਜਿਵੇਂ ਆਉਣ ਜਾਣ 'ਚ ਪਾ ਕੇ ਤੇ ਤੁਸੀਂ ਇਹਨੂੰ ਘਰੇ ਪਾਓਗੇ ਤਾਂ ਵੀ ਨਜ਼ਾਰੇਦਾਰ ਆ, ਵੀ ਤੁਹਾਡੇ ਪੈਸਿਆਂ ਦਾ ਹੱਕ ਤੁਹਾਨੂੰ ਦੇ ਕੇ ਜਾਣਗੇ ਇਹ। ਇਹ ਹੈਗਾ ਜੀ ਮਹਿਰੂਨ ਕਲਰ। ਆ ਲਓ ਜੀ,
ਦੇਖੋ।
ਦੇਖੀ ਵੈਲਵਟ ਦਾ ਫਰਕ ਹੁੰਦਾ ਨਾ, ਇਹ ਹੋਰ ਮਹਿਰੂਨ ਜਿਹਾ ਲੱਗ ਰਿਹਾ ਹੋਰ।
ਮਹਿਰੂਨ ਤਾਂ ਸੇਮ ਹੀ ਹੁੰਦਾ, ਬਸ ਇਹਦੀ ਸਾਈਨਿੰਗ ਦਾ ਫਰਕ ਹੁੰਦਾ ਨਾ, ਵੈਲਵਟ ਸਾਈਨਿੰਗ ਥੋੜ੍ਹੀ ਜਿਹੀ ਅਲੱਗ ਦਿੰਦਾ।
ਹਾਂ, ਆ ਲਓ ਜੀ,
ਇਹ ਕਲਰ ਚੇਂਜ ਕਰਦਾ ਹੁੰਦਾ ਨਾ ਤੋਂ ਸਾਈਨਿੰਗ ਦੇ ਹਿਸਾਬ ਨਾਲ ਜਿਵੇਂ ਜਿਵੇਂ।
ਤੇ ਲਾਸਟ ਕਲਰ ਆ ਗਿਆ ਜੀ। ਖੜ੍ਹ ਜਾ, ਕੱਢ ਕੇ ਦੇਖਾਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ।
ਇਹ ਭੂਆ ਇਹਦੇ ਨਾਲ ਦਾ ਕਿਉਂ ਨਹੀਂ ਲੱਗਦਾ? ਇਹ ਤਾਂ ਬਲੈਕ ਹਾਂ, ਇਹਦੇ ਨਾਲ ਦਾ ਤਾਂ ਹੈ।
ਹੋਰ ਕਲਰ ਆ, ਫਰਕ ਆ ਕਲਰ 'ਚ। ਉਹ ਗ੍ਰੀਨ ਚਾਹੇ ਬਲੂ ਜਾਂ ਹਲਕਾ ਹਲਕਾ।
ਨਹੀਂ ਵੇ, ਇਹ ਹੋਰ ਹੀ ਆ, ਹਰਾ ਜਿਹਾ ਟਾਈਪ ਜਿਹਾ ਭਰਾਵਾ।
ਹੋਰ ਕਲਰ ਨੂੰ ਦੱਸੀ ਨਾ, ਕਲਰ ਕਿਹਦਾ ਮੈਚ ਨਹੀਂ ਹੁੰਦਾ ਇਹਨਾਂ ਆਪ 'ਚ।
ਇਹ ਵੀ ਮੈਨੂੰ ਤਾਂ ਮਿਲਟਰੀ ਕਲਰ ਜਿਹਾ ਲੱਗਦਾ, ਡਾਰਕ ਮੂੰਗੀ ਜਿਹਾ ਲੱਗਦਾ ਮੈਨੂੰ ਤਾਂ।
ਇਹ 'ਚ ਹਲਕੀ ਹਲਕੀ ਕੋਈ ਬਲੂ ਦੀ ਫੀਲਿੰਗ ਜਿਹੀ ਹੁੰਦੀ ਨਾ।
ਆਹ ਲਓ ਜੀ, ਨਹੀਂ ਗ੍ਰੀਨ ਜਿਹਾ, ਗ੍ਰੀਨ ਜਿਹਾ ਦੇ ਰਹੇ।
ਇਹਨਾਂ ਕਲਰ ਥੋੜੇ ਡਿਫਰੈਂਟ ਜਿਹਾ
ਸ਼ਾਈਨਿੰਗ ਹੈ ਜੀ ਇਹਨਾਂ ਦੇ ਵਿੱਚ। ਸਾਡੇ ਵਾਲਾ ਰੇਟ ਤੁਹਾਨੂੰ ਕੋਈ ਨਹੀਂ ਹੋਊਗਾ।
ਡਿਫੀਕਲਟ ਜੇ
ਮਾਰਕੀਟ ਰੇਟ ਇਹਦਾ 1800 ਆ ਤੇ ਅਸੀਂ ਦੇ ਰਹੇ ਹਾਂ ਜੀ ਤੁਹਾਨੂੰ ਸਿਰਫ 1300।
ਕਲਰ ਜੀ ਡਿਫੀਕਲਟ ਹੈ ਜੀ ਦੇਖਣ 'ਚ ਜੀ। ਤੁਸੀਂ ਆਹ ਦੇਖ ਲਓ, ਤੁਹਾਡੇ ਸਾਹਮਣੇ ਸੇਮ ਕਲਰ ਆ ਸੂਟ ਦਾ।
ਪਿਓਰ ਬੈਲ ਸੌਲ ਵੀ ਦੇ ਵੀਰੇ ਪਿਓਰ ਵੈਲਵਟ ਦੇ ਆ, ਕਾਪੀ ਨਹੀਂ, ਪਿਓਰ ਵੈਲਵਟ ਦੇ ਸੌਲ। ਆਹ ਦੇਖੋ,
ਦੇਖੋ।
ਆ ਲਓ ਜੀ, ਦੇਖੋ ਜੀ, ਪਿਓਰ ਵੈਲਵਟ ਦੇ ਸੌਲ ਲੱਗਿਆ ਨਾਲ। ਤੇ ਇਹ ਸੀ ਜੀ ਆਪਣੀ ਸਾਹਿਬਾ ਬ੍ਰਾਂਡ ਦੇ ਸੂਟਾਂ ਦੀ ਵੀਡੀਓ। ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਵੀਡੀਓ, ਪਲੀਜ਼ ਲਾਈਕ ਸ਼ੇਅਰ comment ਜ਼ਰੂਰ ਕਰਿਆ ਕਰੋ। ਬਹੁਤ ਮਿਹਨਤ ਕਰਦੇ ਆ, ਸਾਡਾ ਸਾਥ ਦਿਓ, ਤੁਹਾਡੇ ਸਾਥ ਦੀ ਸਾਨੂੰ ਬਹੁਤ ਲੋੜ ਹੈ। ਸੋ ਵੀਡੀਓ 'ਚ ਸਾਥੋਂ ਕੋਈ ਵੀ ਕਮੀ ਰਹਿੰਦੀ ਹੁੰਦੀ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਜੀ। ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪੁੱਤਰ ਦੀਪੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੇੜੇ ਬੱਸ ਅੱਡਾ। ਸਤਿ ਸ੍ਰੀ ਅਕਾਲ ਜੀ।